ਮੈਂ ਸਾਹਿਬ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦਾ ਆਗੂ ਹਾਂ। ਅੱਜ ਨਗਰ ਸਭਰਾ ਜੋੜ ਮੇਲਾ ਬਾਬਾ ਵੀਰ ਸਿੰਘ, ਇਸ ਟਾਈਮ ਤੇ ਸਾਡੇ ਮੈਂਬਰ ਪੰਚਾਇਤ ਸੇਵਕ ਸਿੰਘ, ਗੁਰਸੇਵਕ ਸਿੰਘ ਜੋਤੀ ਸ਼ਾਹ ਨੇ, ਜੋ ਕਿ ਅਮਰਜੀਤ ਸਿੰਘ ਗੁਰਦੁਆਰੇ ਬਾਬਾ ਵੀਰ ਸਿੰਘ ਦਾ ਗਾਜੀ ਸਿੰਘ ਆ, ਉਹਨਾਂ ਨੂੰ ਮੋਟਰਸਾਈਕਲ ਅੱਜ ਜਿਹੜਾ ਵਾ ਸੇਵਾ ਦੇ ਵਿੱਚ ਸੇਵਾ ਕੀਤੀ ਉਹਨਾਂ ਦੀ। ਤੇ ਅਮਰਜੀਤ ਸਿੰਘ ਦੀ ਸੇਵਾ ਹੈ ਵੀ ਨਗਰ ਸਭਰਾ ਦੀਆਂ ਬਾਈਕਾਂ ਤੋਂ ਦੂਰ ਦਰਾਡਿਓਂ ਚੂਲੀ ਚੂਲੀ ਦੁੱਧ ਇਕੱਠਾ ਕਰਕੇ ਤੇ ਗੁਰਦੁਆਰਾ ਸਾਹਿਬ ਵਿਖੇ ਲਿਆਉਂਦਾ ਤੇ ਉੱਥੇ ਸੰਗਤਾਂ ਜਿਹੜੀਆਂ ਜਲ ਪਾਣੀ ਛਕਦੀਆਂ। ਵੇਖੋ ਜੀ, ਇਹ ਜਿਹੜੀਆਂ ਸੇਵਾਵਾਂ ਇਹ ਹਰ ਇੱਕ ਦੇ ਹਿੱਸੇ ਨਹੀਂ ਆਈਆਂ। ਜਿਹੜੀ ਕਿਸੇ ਲੋੜਵੰਦ ਦੀ ਸੇਵਾ ਕਰਨੀ, ਕਿਸੇ ਕਿਸੇ ਨੂੰ ਦਾਨ ਦੇਣਾ, ਕਿਸੇ ਦੇ ਡਿੱਗੇ ਦਾ ਸਹਾਰਾ ਕਰਨਾ, ਇਹ ਕਿਸੇ ਕਿਸੇ ਦੇ ਹਿੱਸੇ ਆਇਆ। ਮੈਂ ਇਹਦਾ ਧੰਨਵਾਦ ਕਰਦਾ ਜਿਹੜਾ ਇਹੋ ਜਿਹੇ ਕੰਮਾਂ ਤੇ ਸਿੰਘ ਅਗਾੜੀ ਆਉਂਦੇ ਆ। ਤੇ ਹਰ ਇੱਕ ਨੂੰ ਮੈਂ ਬੇਨਤੀ ਕਰਦਾ ਕਿ ਜਿਹੜਾ ਇਹੋ ਜਿਹਾ ਜਿਹੜਾ ਕੰਮ ਸ਼ਲਾਘਾਯੋਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ, ਨੰਬਰਦਾਰ, ਪਿੰਡ ਸਭਰਾ।
ਕੀ ਕਹਿਣਾ ਚਾਹੋਗੇ ਜੋ ਅੱਜ ਮੋਟਰਸਾਈਕਲ ਦਿੱਤਾ ਗਿਆ ਵਾ ਗੁਰਸੇਵਕ ਸਿੰਘ ਵੱਲੋਂ?
ਮੇਰਾ ਛੋ- ਛੋਟਾ ਭਰਾ ਵਾ ਗੁਰਸੇਵਕ ਸਿੰਘ, ਮੈਂਬਰ ਪੰਚਾਇਤ ਜੋਤੀ ਸ਼ਾਹ। ਬਹੁਤ ਵਧੀਆ ਪਰਿਵਾਰ ਆ। ਜੋਤੀ ਸ਼ਾਹ ਪਿੰਡ ਦੇ ਵਿੱਚ ਲੂੰਬੜ ਪਰਿਵਾਰ ਦੇ ਨਾਂ ਦੇ ਨਾਲ ਹੀ ਜਾਣਿਆ ਜਾਂਦਾ ਵਾ, ਜਿਸ ਨੇ ਅੱਜ ਕੁਝ ਚਿਰ ਪਹਿਲਾਂ ਸੁੱਖਣਾ ਸੁੱਖੀ ਬਾਬਾ ਅਮਰਜੀਤ ਸਿੰਘ ਗਾਜੀ, ਬਾਬੇ ਵੀਰ ਸਿੰਘ ਦਾ ਗਾ- ਗੁਰਦੁਆਰਾ ਦਾ ਗਾਜੀ ਆ, ਉਹ ਤੋਂ ਇਹਨੇ ਅਰਦਾਸ ਬੇਨਤੀ ਕਰਾਈ ਸੀ ਵੀ ਮੇਰੇ ਬ- ਪਰਿਵਾਰ ਤੇ ਮੇਰੇ ਬੱਚਿਆਂ ਦੇ ਮਿਹਰ ਮਿਹਰ ਕਰੋ। ਅੱਜ ਕੱਲ੍ਹ ਮੇਰਾ ਭਤੀਜਾ ਬਾਬੂ ਜੀ, ਉਹਦੇ ਉਹਦੇ ਉਹਨਾਂ ਦੀ ਧਰਮ ਪਤਨੀ ਦੋਵੇਂ ਇਸ ਵੇਲੇ ਇੰਗਲੈਂਡ ਦੀ ਧਰਤੀ ਤੇ ਚਲੇ ਗਿਆ। ਇੱਕ ਮੇਰਾ ਭਤੀਜਾ ਫੌਜ ਦੇ ਵਿੱਚ ਭਰਤੀ ਹੋ ਗਿਆ। ਉਹਦੀ ਅਰਦਾਸ ਬੇਨਤੀ ਪੂਰੀ ਹੋਈ ਹੈ ਮੇਰੇ ਵੀਰ ਦੀ। ਉਹਨੇ ਅੱਜ ਅਮ- ਗੁਰਦੁਆਰੇ ਦੇ ਗ੍ਰੰਥੀ ਸਾਹਿਬ ਨੂੰ ਮੋਟਰਸਾਈਕਲ ਸਲਬੰਦ ਦਿੱਤਾ ਵਾ।
ਮੈਂ ਮੇਰਾ ਨਾਮ ਗੁਰਸੇਵਕ ਸਿੰਘ, ਮੈਂਬਰ ਪੰਚਾਇਤ ਜੋਤੀ ਸ਼ਾਹ। ਮੈਂ ਕਿਸੇ ਰੋਜ਼ ਆਪਣੇ ਘਰੇ ਬਾਬੇ ਤੋਂ ਅਰਦਾਸ ਕਰਾਈ ਸੀ, ਬਾਬਾ ਜੀ ਮੇਰਾ ਕੋਈ ਕਾਰਜ ਵਾ ਤੇ ਉਹ ਸਿੱਧੇ ਹੋ ਜਾਣ। ਉਹ ਸਾਰਾ ਕਿਰਪਾ ਕੀਤੀ ਆ ਬਾਬੇ ਵੀਰ ਸਿੰਘ ਦੇ ਗਾਜੀ ਸਿੰਘ, ਜੋ ਉਹਨਾਂ ਨੇ ਮਹਾਰਾਜ ਅੱਗੇ ਅਰਦਾਸ ਕੀਤੀ ਆ ਨੰਗੇ ਪੈਰੀਂ ਖਲੋ ਕੇ, ਉਹਨਾਂ ਦੀ ਅਰਦਾਸ ਪੂਰੀ ਹੋਈ ਸੀ ਤੇ ਉਹਦੇ ਵਿੱਚ ਮੈਂ ਵੀ ਉਹਨਾਂ ਨਾਲ ਪ੍ਰਣ ਕੀਤਾ ਸੀ ਵੀ ਜਿੱਦਣ ਵੀ ਅਰਦਾਸ ਪੂਰੀ ਹੁੰਦੀ ਆਪਣੀ, ਮਹਾਰਾਜ ਕਿਰਪਾ ਕਰਦਾ ਵਾ ਤੇ ਸਾਡੇ ਸਾਰੇ ਪਰਿਵਾਰ ਤੇ ਕਿਰਪਾ ਕੀਤੀ ਆ ਤੇ ਮੈਂ ਉਹਨਾਂ ਨੂੰ ਅੱਜ ਮੋਟਰਸਾਈਕਲ ਦਿੱਤਾ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਅੰਗਰੇਜ਼ ਸਿੰਘ ਫੌਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੋ ਅੱਜ ਗੁਰਸੇਵਕ ਸਿੰਘ ਵੱਲੋਂ ਜੋ ਅੱਜ ਮੋਟਰਸਾਈਕਲ ਦਾਨ ਕੀਤਾ ਗਿਆ ਜੀ?
ਗੁਰਸੇਵਕ ਸਿੰਘ ਜੀ, ਮੈਂਬਰ ਪੰਚਾਇਤ ਜੋਤੀ ਸ਼ਾਹ, ਜੋ ਪਹਿਲਾਂ ਵੀ ਇਹੋ ਜਿਹੇ ਕਾਰਜ ਕਰਦੇ ਆਏ ਆ, ਜੋ ਵੀ ਕਿਸੇ ਗਰੀਬ ਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੁੰਦੀ ਹੈ, ਉਹਦੇ ਵਿੱਚ ਨਾਲ ਖੜਦੇ ਆ ਉਹਨਾਂ ਦੇ। ਇਹਨਾਂ ਕਿਸੇ ਟਾਈਮ ਬਾਬਾ ਜੀ ਤੋਂ, ਬਾਬਾ ਵੀਰ ਸਿੰਘ ਜੀ ਅਰਦਾਸ ਬੇਨਤੀ ਕੀਤੀ ਆਪਣੇ ਪਰਿਵਾਰ ਵਾਸਤੇ, ਉਹ ਇਹਨਾਂ ਦੀ ਸਫਲ ਹੋਈ ਆ। ਉਸੇ ਤੋਂ ਖੁਸ਼ ਹੋ ਕੇ ਇਹਨਾਂ ਨੇ ਮਹਾਰਾਜ ਦਾ ਆਸ਼ੀਰਵਾਦ ਲੈ- ਦਾ ਕਰਦੇ ਹੋਏ ਬਾਬਾ ਜੀ ਨੂੰ ਅੱਜ ਮੋਟਰਸਾਈਕਲ ਪ੍ਰੋਵਾਈਡ ਕੀਤਾ। ਅਸੀਂ ਧੰਨਵਾਦੀ ਹਾਂ ਗੁਰਸੇਵਕ ਸਿੰਘ, ਮੈਂਬਰ ਪੰਚਾਇਤ ਦੇ।